ਲੱਗਦਾ ਇਹ ਵਾਕਈ ਯੂਨੀਵਰਸਿਟੀ ਦੀ ਜਿੱਤ ਹੈ ਕਿ ਸੈਂਟਰ ਹੁਣ ਧੋਖਾ ਦੇਣ ਵਾਲੇ ਤਰੀਕੇ ਨਾਲ ਆ ਰਿਹਾ ਅੱਗੇ। ਜੇ ਨਾ ਹੁੰਦੀ ਜਿੱਤ, ਜੇ ਉਹਨਾਂ ਨੂੰ ਇਹ ਗੱਲ ਸਮਝ ਨਾ ਆ ਗਈ ਹੁੰਦੀ ਕਿ ਸਾਰੇ ਜਣੇ ਲੋਕ ਪੰਜਾਬ ਦੇ, ਖਾਸ ਕਰ ਨਾਲ ਨਾਲ ਹਿਮਾਚਲ ਵੀ ਤੇ ਹਰਿਆਣਾ ਵੀ ਉੱਠ ਪਏ ਨੇ, ਤਾਂ ਇਹ ਧੋਖਾ ਦੇਣ ਦੀ ਕੋਸ਼ਿਸ਼ ਕਿਉਂ ਹੁੰਦੀ? ਫਿਰ ਤਾਂ 28 ਤਰੀਕ ਵਾਲਾ ਹੈਗਾ ਹੀ ਸੀਗਾ ਨੋਟੀਫਿਕੇਸ਼ਨ, ਇਹ ਨਵਾਂ ਕਿਉਂ ਲੈ ਕੇ ਆਏ ਆ? ਕਿ ਇੱਕ ਗਲਤ ਮੈਸੇਜ ਕਨਵੇ। ਪਤਾ ਕੀ ਹੈ, ਲੈ ਦੇ ਕੇ ਰੌਲਾ ਕੀ ਹੈ? ਇਹ ਤੁਹਾਡੀ ਮੇਰੀ ਕਿਸੇ ਦੀ ਵੀ ਲੌਜਿਕ ਵਾਲੀ ਗੱਲ ਮੰਨਣ ਚ ਇੰਟਰਸਟਿਡ ਨਹੀਂ ਗੇ। ਇਹ ਸਿਰਫ ਇੱਕੋ ਗੱਲ 'ਚ ਇੰਟਰਸਟਿਡ ਹੈ, ਕਿਤੇ ਲੋਕ ਨਾ ਆ ਜਾਣ, ਕਿਉਂਕਿ ਜੇ ਲੋਕ ਆ ਗਏ ਫਿਰ ਇਹਨਾਂ ਨੂੰ ਉਹ ਗੱਲ ਮੰਨਣੀ ਪਊਗੀ। ਔਰ ਉਹ ਇਸ ਬਾਰੇ ਬਿਲਕੁਲ ਕਲੀਅਰ ਨੇ ਕਿ ਅਸੀਂ ਧੱਕਾ ਕਰ ਰਹੇ ਹਾਂ। ਜੇ ਧੱਕਾ ਨਹੀਂ ਕਰ ਰਹੇ ਤਾਂ ਆ ਕੇ ਸਾਹਮਣੇ ਬੈਠ ਕੇ ਦੱਸਣ ਇਹ ਕਿਉਂ ਕਰ ਰਹੇ ਆ ਭਾਈ। ਇੱਕ ਇਲੈਕਟਡ ਚੀਜ਼ ਨੂੰ ਨੋਮੀਨੇਟਡ ਕਿਉਂ ਕਰਨਾ ਚਾਹੁੰਦੇ ਆ? ਤੁਸੀਂ ਸੁਣੀ ਸਾਰੀ ਗੱਲਬਾਤ। ਜੇ ਤੁਸੀਂ ਇਹੀ ਕਰਨੀ, ਲਿਆਕਤ ਦੀ ਗੱਲ ਕਰਨੀ ਹੈ, ਤਾਂ ਮੈਨੂੰ ਦੱਸੋ ਕਿੰਨੀਆਂ ਕੁ ਅਸੈਂਬਲੀਆਂ ਤੇ ਕਿੰਨੇ ਕੁ ਪਾਰਲੀਮੈਂਟ 'ਚ ਬੈਠਣ ਵਾਲੇ ਬੰਦੇ ਉਸ ਸ਼ਰਤ ਤੇ ਪੂਰਾ ਉਤਰਦੇ ਨੇ? ਉਹ ਤਾਂ ਗੱਲ ਹੀ ਨਹੀਂ ਗੀ, ਗੱਲ ਤਾਂ ਧੱਕੇ ਦੀ ਹੈ। ਔਰ ਧੱਕਾ ਕਰਕੇ ਹੀ ਚਾਹ ਰਹੇ ਸੀਗੇ। ਜਦੋਂ ਉਹਨਾਂ ਨੂੰ ਲੱਗਿਆ ਲੋਕ ਵਿਦਰੋਹ ਉੱਠ ਰਿਹਾ ਤਾਂ ਉਹਨੂੰ ਧੋਖਾ ਦੇਈਏ, ਗੁੰਮਰਾਹ ਕਰੀਏ, ਉਹ ਅਸੀਂ ਕਰ ਨਹੀਂ ਦੇਣਾ। ਆਹ ਤੁਹਾਡੇ ਕੈਮਰੇ ਹੈਗੇ ਨੇ, ਅੱਜ ਕੱਲ੍ਹ ਆਹ ਐਟਮ ਬੰਬ ਹੈਗੇ ਨੇ ਆਪਣੇ ਕੋਲੇ, ਉਹਦੇ ਰਾਹੀਂ ਮੈਸੇਜ ਦੇ ਰਹੇ ਆ। 10 ਤਰੀਕ ਨੂੰ ਜੋ ਪਹਿਲਾਂ ਉਹ ਜਿੱਡਾ ਪ੍ਰਚੰਡ ਰੂਪ ਚ ਹੋਣਾ ਸੀ, ਹੁਣ ਇਹ ਉਦੋਂ ਵੀ ਵੱਡਾ ਹੋਊਗਾ।
ਖਬਰਾਂ ਇਹ ਚੱਲਦੀਆਂ ਨੇ, ਹੁਣੇ ਵਿਦਿਆਰਥੀ ਵੀ ਤੁਹਾਨੂੰ ਕਹਿ ਰਹੇ ਸੀ ਕਿ ਸੈਂਟਰ ਚਲਾਉਂਦੀ ਹੈ ਯੂਨੀਵਰਸਿਟੀ ਨੂੰ, ਸੈਂਟਰ ਫੰਡ ਦਿੰਦੀ ਹੈ। ਉਹ ਕਲੀਅਰ ਕਰੋ ਜਰਾ, ਪੰਜਾਬ ਦਾ ਕੀ ਰੋਲ ਹੈ?
ਉਹ ਕੁਛ ਨਹੀਂ ਯਾਰ, ਜਿਵੇਂ ਰਮਨ ਨੇ ਦੱਸਿਆ ਪਹਿਲਾਂ, ਇਹ ਪੰਜਾਬ ਦਾ ਹੀ ਪੈਸਾ ਹੈ, ਸਾਡੀਆਂ ਹੀ ਜੁੱਤੀਆਂ, ਸਾਡਾ ਹੀ ਸਿਰ ਹੈ। ਇਹ ਸਾਰੇ ਜਿਹੜੇ ਕਾਲਜਸ ਦੀਆਂ ਜਾਂ ਸਟੂਡੈਂਟਾਂ ਦੀਆਂ ਜੋ ਵੀ ਪੈਸਾ ਆ ਰਿਹਾ ਫੀਸਸ ਦੀ ਸ਼ਕਲ 'ਚ ਜਾਂ ਕਿਸੇ ਵੀ ਸ਼ਕਲ 'ਚ, ਉਹ ਕਿਹਦਾ ਗਿਣਿਆ ਜਾਂਦਾ ਹੈ? ਕਿੰਨਾ ਦਿੰਦਾ ਸੈਂਟਰ? ਗਿਣ ਗਿਣਾ ਕੇ ਕਿੰਨਾ ਦਿੰਦਾ? ਪੌਣੇ ਕੁ 200 ਕਰੋੜ, 200 ਕਰੋੜ ਗਿਣ ਲਓ। ਔਰ ਮੈਨੂੰ ਸਮਝ ਨਹੀਂ ਆਉਂਦੀ ਆਪ ਸਟੇਟ ਵਾਲਿਆਂ ਦੀ, ਮਤਲਬ 1,50,000 ਕਰੋੜ ਦਾ ਇਹਨਾਂ ਦਾ ਐਕਸਪੈਂਡੀਚਰ ਹੈ ਸਟੇਟ ਦਾ ਇੱਕ ਸਾਲ ਦਾ, ਉਹਦੇ 'ਚ 200 ਕਰੋੜ ਨਹੀਂ ਹੋ ਸਕਦਾ? ਤੁਸੀਂ ਸੈਂਟਰ ਤੋਂ ਲੈਣਾ ਹੀ ਕਿਉਂ ਹੈ? ਤੇ ਤੁਹਾਡਾ ਪ੍ਰੀਮੀਅਰ ਐਜੂਕੇਸ਼ਨ ਇੰਸਟੀਟਿਊਸ਼ਨ ਹੈ, 1882 ਦੀ ਯੂਨੀਵਰਸਿਟੀ ਹੈ, ਜਿਹੜੀਆਂ ਦੇਸ਼ 'ਚ ਦੋ ਬਣੀਆਂ ਸੀ ਉਹਨਾਂ 'ਚੋਂ ਇੱਕ ਹੈ। ਕਿੱਧਰੋਂ ਲਾਹੌਰ, ਸ਼ਿਮਲਾ, ਹੁਸ਼ਿਆਰਪੁਰ ਹੁੰਦੀ ਇੱਥੇ ਆਈ ਹੈ, ਤੁਸੀਂ ਚੱਕ ਕੇ ਸੈਂਟਰ ਦੇ ਹੱਥ 'ਚ ਫੜਾ ਦਿਓਗੇ? ਉਹ ਸਹੁਰਿਓ ਅੱਗੇ ਹੋ ਕੇ ਵਾਪਸ ਲਓ। ਉਹਦੀ ਬਜਾਏ ਉਹਨਾਂ ਨੂੰ ਦੱਸਦੇ ਆ ਕਿ ਆਹ ਲਿਆ ਕੇ ਆਓ ਨੋਟੀਫਿਕੇਸ਼ਨ, ਸਾਨੂੰ ਕੱਢੋ ਵਿੱਚੋਂ, ਤੁਹਾਡੇ ਨਾਲ ਲੋਕਾਂ ਦੀ ਸਿੱਧੀ ਲੜਾਈ ਹੋਵੇ। ਜਦੋਂ ਬਦਲੀਆਂ ਕਰਨੀਆਂ ਉਦੋਂ ਪੰਜਾਬ ਸਰਕਾਰ, ਜਦੋਂ ਸੈਂਟਰ ਨਾਲ ਹੱਕਾਂ ਦੀ ਲੜਾਈ ਲੜਨੀ ਹੈ ਉਹਦੇ 'ਚ ਪੰਜਾਬ ਸਰਕਾਰ ਪਿੱਛੇ, ਉਹ ਚਾਹੁੰਦੇ ਲੋਕੋ ਤੁਸੀਂ ਜਾਓ ਅੱਗੇ। ਇਹ ਹੈ ਇਹਨਾਂ ਦੀ ਨੌਨਸੈਂਸ।
ਅਕਾਲੀ ਦਲ ਸਰਕਾਰ ਵੇਲੇ ਤੋਂ ਲੈ ਕੇ ਹੁਣ ਤੱਕ ਕੋਈ ਵੀ ਸੀਐਮ ਕਹਿੰਦਾ ਸੈਨੇਟ ਦੀ ਬੈਠਕ 'ਚ ਸ਼ਾਮਲ ਨਹੀਂ ਹੁੰਦਾ ਰਿਹਾ। ਮੀਤ ਹੇਅਰ ਹੁਣ ਹਾਇਰ ਐਜੂਕੇਸ਼ਨ ਮਿਨਿਸਟਰ ਹੁਣ, ਉਹ ਵੀ ਨਹੀਂ ਸ਼ਾਮਲ ਹੁੰਦੇ ਰਹੇ।
ਜੇ ਇਹਨਾਂ ਨੇ ਸ਼ੇਰਾ, ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਇੱਥੇ ਬੈਠੇ ਕਿਉਂ ਹੁੰਦੇ?
ਆਪਣਿਆਂ ਦਾ ਵੀ ਬਹੁਤ ਵੱਡਾ ਰੋਲ ਹੈ।
ਰੋਣਾ ਕਿਹੜੀ ਗੱਲ ਦਾ ਹੈ? ਸਾਡੇ ਹੀ ਤਾਂ ਸਾਡੇ ਨਹੀਂ ਹੋਏ, ਉਹ ਦਿੱਲੀ ਦੇ ਹੋ ਗਏ। ਵੋਟਾਂ ਸਾਡੀਆਂ, ਭੁਗਤਣਾ ਦਿੱਲੀ ਦੇ ਹੱਕ 'ਚ।
ਹੁਣ ਮੈਂ ਉਹ ਨਹੀਂ ਕਹਿੰਦਾ ਕਿ ਖਾਣਾ ਹਲਵਾਈਆਂ ਦੇ, ਭੌਂਕਣਾ ਕਸਾਈਆਂ ਦੇ ਹੁੰਦਾ ਨਾ, ਆਏ ਜੇ ਕੁਝ ਨਹੀਂ, ਨਹੀਂ, ਉਲਟਾ ਹੁੰਦਾ। ਇਹ ਉਹ ਚੱਕਰ ਹੋ ਰਿਹਾ। ਸਾਡੇ ਵੱਲੋਂ, ਸਾਡੇ ਟੈਕਸ ਨਾਲ, ਸਾਡੇ ਗੱਲਾਂ ਨਾਲ, ਸਾਡੀਆਂ ਵੋਟਾਂ ਨਾਲ ਇਹਨਾਂ ਦੀ ਢੂੰ ਢੂੰ ਹੁੰਦੀ ਹੈ, ਜਾ ਕੇ ਦਿੱਲੀ ਦੇ ਹੱਕ ਵਿੱਚ ਭੁਗਤਦੇ ਨੇ। ਤੁਸੀਂ ਮੈਨੂੰ ਦੱਸੋ, ਕੋਈ ਵੀ ਚੀਜ਼ ਫੈਡਰਲਿਜ਼ਮ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਜਾਂ ਕਿਸੇ ਵੀ ਹੋਰ ਚੀਜ਼ ਨੂੰ ਲੈ ਕੇ ਜਿਹਦੇ 'ਚ ਸਟੇਟਾਂ ਦੇ ਅਧਿਕਾਰ ਦੀ ਗੱਲ ਹੋਵੇ, ਪੰਜਾਬ ਸਰਕਾਰ ਕਿੱਥੇ ਲੜੀ ਹੈ? Just tell me one one. ਤੇ ਮੈਂ ਤੁਹਾਨੂੰ ਤਾਮਿਲਨਾਡੂ ਜਾਂ ਸਾਊਥ ਦੀਆਂ ਬਾਕੀ ਸਟੇਟਾਂ ਜਾਂ ਈਵਨ ਈਸਟਰਨ ਸਟੇਟਾਂ ਵੀ ਉਦਾਹਰਨਾਂ ਦੇ ਦੂੰਗਾ। Can you believe, 371A ਦੇ ਤਹਿਤ ਹੈ ਸ਼ਾਇਦ, ਈਸਟਰਨ ਸਾਈਡ ਤੇ ਜੋ ਵੀ ਦੇਸ਼ ਆਉਂਦੇ ਨੇ, ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਭਾਰਤ ਸਰਕਾਰ ਉਹਨਾਂ ਨਾਲ ਗੱਲ ਕਰੂਗੀ ਤਾਂ ਉਹਨਾਂ ਸਟੇਟਾਂ ਨਾਲ ਰਾਏ ਲੈ ਕੇ ਕਰੂਗੀ ਔਰ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਸੰਧੀ ਹੋਊਗੀ। ਕਿ ਪਾਕਿਸਤਾਨ ਨਾਲ ਜੋ ਗੱਲ ਹੁੰਦੀ ਹੈ, ਉਹਦੇ 'ਚ ਪੰਜਾਬ ਤੇ ਰਾਜਸਥਾਨ ਦੀ ਰਾਏ ਲਈ ਜਾਂਦੀ ਹੈ? ਕਦੇ ਵੀ ਪੰਜਾਬ ਸਰਕਾਰ ਨੇ ਮੰਗ ਮੰਗੀ ਹੈ? ਕਦੇ ਉਹਨੇ ਕਿਹਾ ਕਿ ਐਜੂਕੇਸ਼ਨ ਦਾ ਰਾਈਟ ਤਾਂ ਇੱਕ ਫੈਡਰਲ ਲੈਵਲ ਤੇ ਸਟੇਟ ਦਾ ਅਧਿਕਾਰ ਸੀ? ਕਦੇ ਉਹਨੇ ਕੋਸ਼ਿਸ਼ ਕੀਤੀ ਕਿ ਬਾਕੀ ਸਟੇਟਾਂ ਨੂੰ ਨਾਲ ਲੈ ਕੇ ਇਹਦੀ ਲਾਮਬੰਦੀ ਕਰੀਏ? ਜਦੋਂ ਇੱਥੇ ਲੋਕ ਡੁੱਬ ਰਹੇ ਸੀ, ਸਾਡੇ ਮੁੱਖ ਮੰਤਰੀ ਬ੍ਰੇਕਫਾਸਟ ਕਰਨ ਤਾਂ ਚਲੇ ਗਏ ਚੇਨਈ, ਆ ਫੈਡਰਲਿਜ਼ਮ ਦੀ ਗੱਲ ਤੇ ਕੋਈ ਸਾਂਝ ਨਹੀਂ ਪਾਈ। ਕੀ ਗੱਲ ਕਰ ਰਿਹਾ ਕੋਈ? ਨਾ, ਇਹ ਤਾਂ ਵੇਚਣ 'ਚ ਇੰਟਰਸਟ ਨਹੀਂ ਆਦੇ। ਸਾਨੂੰ ਮੰਤਰੀ ਬਣਾਈ ਰੱਖੋ ਤੇ ਜਿਹੜੀਆਂ ਸਾਡੀਆਂ ਕਰਪਸ਼ਨਾਂ ਨੇ ਉਹਨੂੰ ਈਡੀ ਤੋਂ ਤੇ ਸੀਬੀਆਈ ਤੋਂ ਬਚਾਈ ਰੱਖੋ। ਸਾਰੀਆਂ ਅਕ੍ਰੋਸ ਦੀ ਪਾਰਟੀ, ਜਿਹੜੀਆਂ ਇਹਨਾਂ ਸਾਰੀਆਂ ਪਾਰਟੀਆਂ ਦੀ ਇਹੀ ਕਰਤੂਤ ਹੈ। ਬਸ ਅਸੀਂ ਤੁਹਾਡੇ ਨਾਲ ਸਹਿਮਤ ਹੈ, ਪੰਜਾਬ ਨੂੰ ਜਿੱਥੇ ਕਰਾਉਣਾ ਸਾਈਨ ਕਰਾਓ। ਮੈਨੂੰ ਦੱਸ, ਸਾਡਾ ਮੁੱਖ ਮੰਤਰੀ ਨਹੀਂ ਸੀ ਦਰਬਾਰਾ ਸਿੰਘ, ਜਿਹਨੇ ਇੰਦਰਾ ਗਾਂਧੀ ਦੀ ਘੁਰਕੀ ਤੋਂ ਡਰ ਕੇ ਸਾਰੇ ਕੇਸ ਸੁਪਰੀਮ ਕੋਰਟ ਚੋਂ ਵਾਪਸ ਲਏ ਸੀ? ਕੀ ਕਿਹਾ ਸੀ ਉਹਨੇ? ਜਾਂ ਤਾਂ ਕੇਸ ਵਾਪਸ ਲੈ, ਨਹੀਂ ਤਾਂ ਅਸਤੀਫਾ ਦੇ। ਭਾਈ ਸਾਹਿਬਾਂ ਦੇ ਨਾ, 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 ਚੱਕ ਕਿੱਥੇ ਸਾਈਨ ਕਰਨੇ, ਅਸਤੀਫਾ ਨਾ ਲੈ ਮੇਰੇ ਕੋਲ।